ਨਹੀਂ, ਤੂੰ ਕੀ ਸੋਚਿਆ ਵੀ ਯਾਨੀ ਮੈਂ ਲੱਤ ਟੁੱਟੀ ਸੀ ਪਹਿਲਾਂ ਹੀ ਦਿਖਾ ਦੇਵਾਂ ਵੀਰੇ ਨੂੰ ਵੀ ਮੈਂ ਤਾਂ ਪਹਿਲਾਂ ਹੀ
ਨਹੀਂ, ਮੈਂ ਕਿਹਾ ਵੀਰੇ ਨੂੰ ਪਹਿਲਾਂ ਹੀ ਪਤਾ ਲੱਗ ਜੂਗਾ
ਵੀ ਲੱਗ। ਦੇਖੀਂ ਮਾੜਾ ਕਿਵੇਂ ਗਿਆ ਸੀ, ਜਿਹੜਾ ਐਕਸ਼ਨ ਕਰਕੇ ਦਿਖਾ ਮਾੜਾ ਜਿਹਾ, ਥੋੜ੍ਹਾ ਜਿਹਾ ਕਰਕੇ ਦਿਖਾ। ਥੋੜ੍ਹਾ ਜਿਹਾ ਕਰ, ਮਾੜਾ ਜਿਹਾ ਤਾਂ ਕਰ। ਭੈਣ ਦੀ ਆ ਗਿਆ। ਤੈਨੂੰ ਇਹਨੂੰ ਜਿਹਨੇ ਜਿਹਨੇ ਇਹਨੂੰ ਦੇਖਿਆ ਭਾਈ ਉੱਥੇ ਜਾਂਦੇ ਨੂੰ, ਓਹੋ।
ਮੈਂ ਤਾਂ ਵੀਰੇ ਪਾਗਲ ਹੋ ਜਾਣਾ।
ਸਾਹਿਬ ਕਹਿੰਦਾ, ਬਾਬਾ ਮੈਂ ਤਾਂ ਹੱਸ ਹੱਸ ਕੇ ਕਹਿੰਦਾ ਮੇਰਾ ਬੁਰਾ।
ਸਾਲਾ ਕਾਮੇਡੀ ਸੀਨ ਤਾਂ ਮੇਰੇ ਤੇ ਬਣ ਗਿਆ। ਉੱਥੇ ਦਾ ਮਾਹੌਲ ਲੜਾਈ ਵਾਲਾ ਤਾਂ ਕੁਛ ਨਹੀਂ ਬਣਿਆ, ਜਿਹੜਾ ਬਣਿਆ ਸਾਲਾ ਮੇਰੇ ਤੇ ਹੀ ਬਣਿਆ। ਗਲੀ ਵਾਲੇ ਉਹ ਆਂਟੀਆਂ ਮੈਨੂੰ ਕਹਿਣ ਲੱਗੀ, "ਨੈਰੋ, ਤੂੰ ਭੱਜ ਲਿਆ ਸੀ ਟਾਈਮ ਨਾਲ।"
ਇਹਨੂੰ ਆਪਣਾ ਡਰ ਹੋ ਗਿਆ ਸੀ ਵੀਰੇ, 2-3 ਦਿਨ ਪਹਿਲਾਂ ਇਹਨੇ ਵੀ ਉੱਥੇ ਜਲੂਸ ਕੱਢਿਆ।
ਅੱਛਾ, ਅੱਛਾ, ਨਹੀਂ, ਨਹੀਂ, ਉਹ ਤਾਂ ਮੈਨੂੰ ਲੱਗ ਗਿਆ ਸੀ ਪਤਾ।
ਇਹਨੂੰ ਆਪਣਾ ਡਰ ਹੋ ਗਿਆ ਵੀ।
ਲੈ ਵੀ ਛੋਟੂ, ਆ ਖੜਾ ਨੈਰੋ, ਪਿੱਛੇ ਹੋ ਮਾੜਾ ਜਿਹਾ। ਲਓ ਵੀ ਸੱਜਣੋ, ਤੁਹਾਨੂੰ ਗੱਲ ਸੁਣਾਉਣਾ ਪਰਸੋਂ ਚੌਥੇ ਦੀ। ਇਹਦੇ ਲੱਗਿਆ ਹੋਇਆ ਪਲਾਸਟਰ ਪੈਰ ਤੇ, ਹੁਣ ਤਾਂ ਹੋ ਗਿਆ ਠੀਕ। ਪਰਸੋਂ ਮਹੱਲੇ 'ਚ ਕੋਈ ਬੰਦੇ ਖਰਾਬੀ ਕਰਦੇ ਸੀ ਪਰਸੋਂ ਚੌਥੇ, ਉਧਰੋਂ ਮੈਂ ਆ ਗਿਆ, ਮੈਨੂੰ ਸੀ ਗੁੱਸਾ। ਜਦੋਂ ਮੈਂ ਭਾਈ ਲੈ ਕੇ ਹੱਥ 'ਚ ਡਾਂਗ ਆਇਆ, ਨੈਰੋ ਨੇ ਦੇਖ ਲਿਆ ਵੀ ਵੀਰਾ ਆਉਂਦਾ ਉਧਰੋਂ। ਮੈਂ ਤੈਨੂੰ ਸੀਨ ਦੱਸਦਾ ਇਹਨੇ ਕੀ ਕਰਿਆ। ਇੱਕ ਮਿੰਟ ਖੜ੍ਹ ਜਾ। ਇਹਦੇ ਕੋਲ ਸੀਗੀ ਇਹੋ ਜਿਹੀ ਡਾਂਗ, ਇਹੋ ਜਿਹੀ ਡਾਂਗ ਸੀ। ਛੋਟੂ, ਫੜੀਂ ਮਾੜਾ ਜਿਹਾ ਫੋਨ, ਆ ਲੈ ਵੀਡੀਓ ਬਣਾ।
ਇਹਨੂੰ ਦੱਬ ਕੇ ਰੱਖਾਂ ਵੀਰੇ?
ਹਾਂ, ਇਹ ਬੈਠਾ, ਚੱਲਦੀ ਆ ਵੀਡੀਓ।
ਅੱਛਾ ਜੀ।
ਹਾਂ, ਦਿਖਾਈਂ, ਚੱਲਦੀ ਆ? ਹਾਂ, ਚੱਲਦੀ ਆ।
ਠੀਕ ਹੈ ਜੀ।
ਇਹ ਬੈਠਾ ਸੀ, ਗੱਲਾਂ ਗੁੱਲਾਂ ਮਾਰਨ ਲੱਗਿਆ ਨਾ, ਦੇਖ ਲਿਆ ਦੂਰੋਂ, ਮੈਂ ਮਾਰਿਆ ਬਾ ਚੱਲ ਲਲਕਾਰਾ ਮੈਂ, ਇਹਨੂੰ ਲੱਗ ਗਿਆ ਪਤਾ ਵੀ ਇਹ ਵੀ ਵੀਰਾ ਆਉਂਦਾ। ਇਹਦਾ ਪਲਾਸਟਰ ਲੱਗਿਆ ਸੀ ਪਹਿਲਾਂ, ਹੁਣ ਤਾਂ ਉਤਰ ਗਿਆ ਥੋੜ੍ਹਾ।
ਹਾਂਜੀ, ਉਹ ਪੱਟੀ ਬੰਨ੍ਹੀ ਆ।
ਇਹਨੇ ਜਦ ਦੇਖਿਆ ਵੀ ਵੀਰਾ ਆ ਗਿਆ। ਮੇਰੇ ਤਾਂ ਪਹਿਲਾਂ ਹੀ ਪਲਾਸਟਰ ਲੱਗਿਆ।
ਇਹਨੂੰ ਫੇਰ ਤਾਂ ਸਾਲੀਆਂ ਫੋੜੀਆਂ ਵੀ ਕੰਮ ਨਹੀਂ ਤੀ ਆਉਣੀਆਂ ਇਹਦੇ ਵੀਰੇ।
ਇਹਦੀ ਸਪੀਡ ਦੇਖਣ ਵਾਲੀ ਸੀ। ਨਹੀਂ ਤਾਂ ਸਾਲਾ ਐਂ ਤੁਰਦਾ ਹੁੰਦਾ ਸੀ।
ਤੇਰਾ ਇਹਨੂੰ ਡਰ ਤੀ ਆਪਣਾ ਵੀਰੇ।
ਇਹਨੂੰ ਪਤਾ ਸੀ ਵੀ ਭੈਣ ਦੇ ਮੈਨੂੰ।
ਹਾਂਜੀ। ਬਿਲਕੁਲ।
ਆਪਾਂ ਚੱਲੀਏ। ਚਲੋ, ਡਰਾਮਾ ਹੀ ਹੋ ਜਾਂਦਾ ਕਈ ਵਾਰੀ ਦਾ। ਓਏ ਹੋਏ। ਨਹੀਂ, ਜਦੋਂ ਤੈਂ ਦੇਖ ਲਿਆ ਵੀ ਮੈਂ ਆਉਣਾ ਉਧਰ ਨੂੰ, ਤੇਰੇ ਮਨ 'ਚ ਕੀ ਗੱਲ ਚੱਲੀ ਉਦੋਂ?
ਆ ਗਿਆ ਵੀਰਾ, ਲੈ ਵੀ ਹੈਗੇ ਆ 5-10 ਜਣੇ ਹੁਣ ਛਾਂਗੇ ਗਏ ਵੀ ਤੂੰ ਨੈਰੋ ਸਿੰਘ ਸਾਈਡ ਤੇ ਹੋ ਜਾ, ਵੀ ਪਹਿਲਾਂ ਹੀ ਟੁੱਟੀ ਹੋਈ ਆ, ਦੂਜੀ ਟੁੱਟ ਗਈ, ਫੈੜ ਪੈ ਜਾਊਗਾ, ਵੀ ਕੰਮ ਖਰਾਬ ਹੋ ਜਾਣਾ।
ਇਹਨੇ ਕਿਹਾ ਸਾਲਾ ਇੱਕ ਤੇ ਤਾਂ ਪਲਾਸਟਰ ਲੱਗਿਆ ਭੈਣ ਦੀ ਆ ਗਿਆ।
ਹੋ ਜੇ, ਮੈਂ ਵੀਰੇ ਨੂੰ
ਕਿੱਦਣ ਖੁੱਲ੍ਹਿਆ ਪਲਾਸਟਰ?
ਪਰਸੋਂ।
ਇਹਨੇ ਤਾਂ 20 ਦਿਨ ਬੜੇ ਔਖੇ ਕੱਢੇ ਨੇ ਵੀਰੇ।
ਅੱਛਾ, ਭੈਣ ਚੋ ਦੁਖੀ ਜਿਹਾ ਹੋ ਕੇ ਬੈਠਾ ਹੁੰਦਾ ਸੀ ਜਿੱਥੇ।
2 ਮਹੀਨੇ ਦੇ ਲੱਗਣੇ ਸੀ ਇਹਦੇ।
2 ਮਹੀਨੇ ਪਹਿਲਾਂ ਹੁਣ ਵੱਡਾ ਪਲਾਸਟਰ ਲੱਗਣਾ ਸੀ।
ਲੱਗਣਾ ਸੀ। ਮੈਂ ਕਿਹਾ ਵੀਰਾ ਗੁੱਸੇ ਚ ਆ, ਵੀਰੇ ਤੋਂ ਬਚ ਗਿਆ, ਪਤਾ ਲੱਗਣਾ ਨਹੀਂ ਹੈਗਾ, ਇਹ ਤਾਂ ਲੰਬਾ ਚੱਲ ਗਿਆ, 20 ਦਿਨ ਕੱਟਣੇ ਔਖੇ ਹੋ ਗਏ।
ਹਵਾ ਚੱਲਦੀ ਆ ਪੂਰੀ, ਪੂਰੀ ਠੰਡੀ ਚੱਲਦੀ ਆ, ਅੱਜ ਤਾਂ ਨਜ਼ਾਰਾ ਆਇਆ ਪਿਆ ਪੂਰਾ।